FAZILKA ਅਬੋਹਰ ਰੋਡ ਤੇ ਬਣੇ RAILWAY FLY OVER ਦੇ ਉੱਪਰ ਨਗਰ ਕੌਂਸਲ ਫਾਜ਼ਿਲਕਾ ਵੱਲੋਂ 26 ਜਨਵਰੀ ਦੇ ਦਿਹਾੜੇ ਨੂੰ ਧਿਆਨ ਵਿੱਚ ਰੱਖਦੇ ਹੋਏ ਸਫਾਈ ਅਭਿਆਨ ਚਲਾਇਆ ਗਿਆ, ਜਿਸ ਤਹਿਤ ਬੀਤੇ ਕਈ ਦਿਨਾਂ ਤੋਂ ਇਹ ਸਫਾਈ ਅਭਿਆਨ ਫਾਜ਼ਿਲਕਾ ਵਿੱਚ ਵੀ ਚੱਲ ਰਿਹਾ ਹੈ। ਇਸੇ ਤਹਿਤ RAILWAY FLY OVER ਤੇ ਵੀ ਆਉਣ ਜਾਣ ਵਾਲੇ ਵਹੀਕਲਾਂ ਅਤੇ ਰਾਹਗੀਰਾਂ ਵੱਲੋਂ ਜੋ ਮਿੱਟੀ ਟਾਇਰਾਂ ਨਾਲ ਲੱਗ ਕੇ ਪੁਲ ਦੇ ਉੱਪਰ ਆ ਜਾਂਦੀ ਹੈ, ਉਸ ਨੂੰ ਚੱਕਣ ਦਾ ਕੰਮ ਕੀਤਾ ਜਾ ਰਿਹਾ ਹੈ। ਅਤੇ ਜੋ ਤੁਸੀਂ ਵੇਖ ਰਹੇ ਹੋ, ਇਹ ਨਗਰ ਕੌਂਸਲ ਫਾਜ਼ਿਲਕਾ ਦੀ ਟਰਾਲੀ ਅਤੇ ਨਗਰ ਕੌਂਸਲ ਫਾਜ਼ਿਲਕਾ ਦੇ ਸਫਾਈ ਕਰਮਚਾਰੀ ਇਹ ਕੰਮ ਕਰ ਰਹੇ ਹਨ ਅਤੇ RAILWAY FLY OVER ਦੇ ਉੱਪਰ ਇਹ ਮਿੱਟੀ ਚੱਕ ਰਹੇ ਹਨ। ਜਦੋਂ ਇਹ ਮਿੱਟੀ ਚੱਕ ਰਹੇ ਸੀ, ਟਰੈਕਟਰ ਟਰਾਲੀ ਖੜਾ ਸੀ, ਤਾਂ ਸਾਹਮਣੇ ਤੋਂ ਇੱਕ ਮਰੂਤੀ ਕਾਰ ਬੜੀ ਤੇਜ਼ ਗਤੀ ਨਾਲ ਆਈ ਅਤੇ ਟਰੈਕਟਰ ਟਰਾਲੀ ਵਿੱਚ ਆ ਵੱਜੀ ਤੇ ਜਿਸ ਨਾਲ ਘਟਨਾ ਵਾਪਰ ਗਈ ਅਤੇ ਸਾਰਾ ਫਲਾਈਓਵਰ ਜਾਮ ਹੋ ਗਿਆ। ਤੁਸੀਂ ਵੇਖੋ ਕਿਸ ਤਰ੍ਹਾਂ ਇਹ ਟਰੈਕਟਰ ਟਰਾਲੀ ਮਿੱਟੀ ਚੱਕ ਰਿਹਾ ਹੈ ਅਤੇ ਇਹ ਲੋਕ ਖੜੇ ਹਨ, ਜਿਨ੍ਹਾਂ ਦਾ ਕਹਿਣਾ ਹੈ ਵੀ ਸਾਹਮਣੇ ਤੇਜ਼ ਗਤੀ ਤੋਂ ਇੱਕ ਮਰੂਤੀ ਕਾਰ ਆਈ ਹੈ, ਜੋ ਕਿਸੇ ਨੂੰ ਕ੍ਰੋਸ ਕਰਦੀ ਹੋਈ, ਓਵਰਟੇਕ ਕਰਦੀ ਹੋਈ ਇਹਨਾਂ ਦੇ ਵਿੱਚ ਆਣ ਵੱਜੀ ਹੈ। ਮੌਕੇ ਤੇ ਪੁਲਿਸ ਅਧਿਕਾਰੀ ਵੀ ਪਹੁੰਚ ਗਏ ਹਨ। ਇੱਥੇ ਵੱਡੀ ਗੱਲ ਇਹ ਹੈ ਵੀ ਇਸ ਕਾਰ ਦੇ ਉੱਪਰ ਜੋ ਸਟਿੱਕਰ ਲੱਗਾ ਹੋਇਆ ਹੈ, ਉਹ ਪੰਜਾਬ ਪੁਲਿਸ ਦਾ ਸਟਿੱਕਰ ਹੈ। ਉਹ ਪੰਜਾਬ ਪੁਲਿਸ ਦਾ ਸਟਿੱਕਰ ਹੈ ਅਤੇ ਕਾਰ ਵੀ ਫਾਜ਼ਿਲਕਾ ਨੰਬਰ ਨਹੀਂ, ਦਿੱਲੀ ਨੰਬਰ ਹੈ। ਮੌਕੇ ਤੇ ਮੌਜੂਦ ਸਫਾਈ ਕਰਮਚਾਰੀਆਂ ਅਤੇ ਟਰੈਕਟਰ ਚਾਲਕ ਨੇ ਗੱਲਬਾਤ ਦੌਰਾਨ ਕਿਹਾ ਕਿ ਉਹ ਆਰਾਮ ਨਾਲ ਮਿੱਟੀ ਚੱਕ ਰਹੇ ਸੀ ਤੇ ਸਾਹਮਣੇ ਬੜੀ ਹੀ ਤੇਜ਼ ਗਤੀ ਵਿੱਚ ਇਹ ਕਾਰ ਆਈ ਹੈ, ਜਿਸ ਬੇਕਾਬੂ ਹੋ ਗਈ ਅਤੇ ਸਪੀਡ ਓਵਰਟੇਕ ਕਰਦੇ ਹੋਏ ਆਣ ਵੱਜੀ। ਹੋਰ ਕੀ ਕੁਝ ਹੋਇਆ, ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ।
26 ਜਨਵਰੀ ਦੀ ਜੀ ਕੰਮ ਕਰ ਰਹੇ ਸੀ, ਡਰਾਈਵਰ ਕੁਦਰਤੀ ਸੀਟ ਤੇ ਨਹੀਂ ਬੈਠਾ ਸੀ, ਪਿੱਛੇ ਹੀ ਆਇਆ ਹੋਇਆ ਸੀ। ਪਿੱਛੋਂ ਓਵਰਟੇਕ ਕਰਕੇ ਕਾਰ ਸਿੱਧੀ ਲਿਆ ਕੇ ਮਾਰੀ ਟਰੈਕਟਰ ਦੇ ਖੜੇ ਖੜਾਏ ਦੇ ਜੀ।
ਕਿਹੜੀ ਕਾਰ ਕਿਹੜੀ ਸੀਗੀ?
ਆਲਟੋ ਕਾਰ ਹੈ।
ਕਿਹੜੇ ਪਾਸੋਂ ਆ ਰਹੀ ਸੀ ਕਾਰ?
ਕਾਰ ਫਿਰੋਜ਼ਪੁਰ ਵਾਲੇ ਪਾਸੇ ਤੋਂ ਆ ਰਹੀ ਸੀ।
ਕਿੰਨੇ ਬੰਦੇ ਸਵਾਰ ਸੀ?
ਇੱਕ ਹੀ ਬੰਦਾ ਹੈਗਾ ਸੀ ਜੀ, ਉਹਦੇ ਨਾਲ ਗੱਲਬਾਤ ਅਸੀਂ ਕੀਤੀ ਸੀ ਵੀ ਇਹ ਕੀ ਕੀਤਾ ਤੂੰ, ਗਲਤੀ ਉਹ ਮੰਨਦਾ ਪਿਆ ਆਪਦੀ, ਸੱਟ ਵੀ ਉਹਦੇ ਥੋੜੀ ਲੱਗੀ ਹੈ। ਫਿਲਹਾਲ ਉਹਨੂੰ ਪ੍ਰਾਈਵੇਟ ਡਾਕਟਰ ਕੋਲ ਉਹਦਾ ਇਲਾਜ ਕਰਾ ਲਓ।
ਕਿ ਤੁਹਾਨੂੰ ਨਹੀਂ ਲੱਗਦਾ ਕਿ ਗਵਰਨਮੈਂਟ ਦੇ ਆਪਣੇ ਮਿਊਨਿਸਪਲ ਕਮੇਟੀ ਦੇ ਮੁਲਾਜ਼ਮਾਂ ਨੂੰ ਜਿਹੜੀ ਸੇਫਟੀ ਵੀ ਮਿਲਣੀ ਚਾਹੀਦੀ ਹੈ ਜੀ?
ਹਾਂ, ਸੇਫਟੀ ਤਾਂ ਹੋਣੀ ਚਾਹੀਦੀ ਹੈ, ਜੇ ਕੋਈ ਐਸੀ ਚੀਜ਼ ਹੁੰਦੀ ਤਾਂ ਸ਼ਾਇਦ ਬੱਚਤ ਹੋ ਜਾਂਦੀ ਹੁੰਦੀ ਵੀ ਅਗਲੇ ਦੀ।
ਨੁਕਸਾਨ ਕਿੰਨਾ ਕੁ ਹੋਇਆ ਜੀ?
ਨੁਕਸਾਨ ਸਾਡਾ ਵੀ ਟਰੈਕਟਰ ਦਾ, ਸਾਰੀ ਪੇਸੀ ਵੜ ਗਈ ਹੈ, ਖਰਾਬ ਹੋ ਗਈ ਪੇਸੀ।
ਸਟੀਅਰਿੰਗ ਟੇਢਾ ਹੋ ਗਿਆ।
ਨੁਕਸਾਨ ਹੋਇਆ ਸਾਡੇ ਦਾ ਖੜੇ ਖੜਾਏ ਦੇ ਉੱਤੇ, ਉੱਤੋਂ ਨਾਲੇ ਸਾਡੀ ਡਿਊਟੀਆਂ ਲੱਗੀਆਂ ਹੋਈਆਂ ਨੇ, ਸਾਡੇ ਕੋਲ ਸਾਧਨ ਦੀ ਥੋੜੀ ਵੈਸੇ ਹੀ ਕਮੀ ਹੈਗੀ ਹੈ।
ਭਾਈ ਤੁਹਾਡਾ?
ਮੈਂ ਵਿਜੇ ਕੁਮਾਰ ਸਰ।
ਤੁਸੀਂ ਚਲਾ ਰਹੇ ਸੀ ਟਰੈਕਟਰ?
ਹਾਂਜੀ।
ਕਿਸ ਤਰ੍ਹਾਂ ਹਾਦਸਾ ਹੋਇਆ ਜੀ ਇਹ?
ਇਹ ਸਾਡੀ 26 ਜਨਵਰੀ ਦੀ ਡਿਊਟੀ ਲੱਗੀ ਹੋਈ ਹੈ ਤੇ ਅਸੀਂ ਸਾਈਡ ਤੇ ਟਰੈਕਟਰ ਲਾ ਕੇ ਕੰਮ ਕਰਦੇ ਪਏ ਸੀ। ਗੱਡੀ ਆਈ ਓਵਰਟੇਕ ਕਰਦੇ ਤੇ ਉਹਨੇ ਖੜੇ ਟਰੈਕਟਰ ਤੇ ਮਾਰਿਆ, ਗੱਡੀ ਮਾਰੀ ਹੈ।
ਗੱਡੀ ਸਪੀਡ ਤੇ ਸੀ ਜੀ?
ਗੱਡੀ ਸਪੀਡ ਤੇ ਸੀ, ਫੋਨ ਤੇ ਗੱਲ ਕਰਦਾ ਸੀ। ਉਹ ਗਲਤੀ ਆਪਣੀ ਮੰਨ ਰਿਹਾ ਬੰਦਾ। ਟਰੈਕਟਰ ਸਾਡਾ ਬੰਦ ਸੀ, ਸਾਡੇ ਬੰਦੇ ਕੰਮ ਕਰਦੇ ਪਏ ਸੀ।
ਤੁਹਾਡੇ ਕਿਸੇ ਬੰਦੇ ਦੇ ਸੱਟ ਫੇਟ ਜਾਂ ਕੋਈ ਨੁਕਸਾਨ ਹੋਇਆ?
ਸਾਡੇ ਕਿਸੇ ਬੰਦੇ ਸੱਟ ਲੱਗੀ, ਬਚਾਅ ਹੋ ਗਿਆ। ਬੰਦੇ ਕੰਮ ਕਰਦੇ ਸੀ, ਮੈਂ ਸਾਈਡ ਤੋਂ ਉਤਰ ਗਿਆ ਸੀ ਇੱਕ ਵਾਰੀ ਟਰੈਕਟਰ ਬੰਦ ਕਰਕੇ ਤੇ ਉਹਨੇ ਬੰਦ ਟਰੈਕਟਰ ਤੇ ਮਾਰਿਆ।
ਹੁਣ ਕੀ ਮੰਗ ਕਰਦੇ ਹੋ ਜੀ?
ਅਸੀਂ ਮੈਂ ਕਹਿੰਦੇ ਤੇ ਸਰਕਾਰ ਨੂੰ ਚਾਹੀਦੀ, ਸਾਨੂੰ ਸੇਫਟੀ ਚਾਹੀਦੀ ਸਾਡੀ, ਜਿਵੇਂ ਕੰਮ ਕਰਾਉਂਦੇ ਰੋਡ ਤੇ ਵੀ ਸਾਨੂੰ ਸੇਫਟੀ ਹੋਣੀ ਚਾਹੀਦੀ ਹੈ ਬੰਦਿਆਂ ਦੀ।
ਕਿੱਥੇ ਐਕਸੀਡੈਂਟ ਕਿੱਥੇ ਹੋਇਆ ਜੀ ਇਹ?
ਆਹ ਫਿਰੋਜ਼ਪੁਰ ਰੋਡ ਤੇ ਬ੍ਰਿਜ ਦੇ ਉੱਤੇ।
Thank you ਜੀ।
ABN न्यूज चैनल देखने वाले सभी दर्शकों से हम अपील करते हैं कि ABN न्यूज चैनल पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।